ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਉਚਾਰਨ ਕੀਤੇ ਹੋਏ ਨੌਵੇਂ ਪਾਤਸ਼ਾਹ ਦੇ ਪਾਵਨ ਸਵਲੋਕ ਸਤਵੰਜਾ ਸ਼ਲੋਕ, ਜਿਨ੍ਹਾਂ ਨੂੰ ਅਸੀਂ ਭੋਗ ਦੇ ਸ਼ਲੋਕ ਕਹਿ ਕੇ ਵੀ ਸਤਿਕਾਰ ਦਿੰਦੇ ਹਾਂ, ਤੇ ਬੜੇ ਪਿਆਰ ਦੇ ਨਾਲ ਸਾਡੇ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਗਾਇਨ ਕਰਦੇ ਆ। ਉਹਦੇ ਵਿੱਚ ਸਾਹਿਬ ਨੇ ਸਤਾਈਵੇਂ ਸ਼ਲੋਕ ਦੇ ਵਿੱਚ ਜੋ ਬਚਨ ਬਖਸ਼ਿਆ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭਨਾਂ ਦੀ ਇੱਛਾ ਸੁੱਖਾਂ ਨੂੰ ਹਾਸਲ ਕਰਨ ਦੀ ਹੈ। ਬੱਚੇ ਨੂੰ ਪੁੱਛੋਗੇ ਉਹ ਵੀ ਸੁੱਖ ਚਾਹੁੰਦਾ ਹੈ, ਜਵਾਨ ਨੂੰ ਪੁੱਛੋਗੇ ਉਹ ਵੀ ਸੁੱਖ ਦੀ ਇੱਛਾ ਰੱਖ ਕੇ ਬੈਠਾ ਹੈ, ਤੇ ਬਜ਼ੁਰਗ ਨੂੰ ਪੁੱਛਾਂਗੇ ਉਹ ਵੀ ਕਹੇਗਾ ਮੈਨੂੰ ਸੁੱਖ ਚਾਹੀਦਾ, ਸੁੱਖ ਤੋਂ ਸਿਵਾਏ ਹੋਰ ਕੁਝ ਨਹੀਂ, ਦੁੱਖ ਤਾਂ ਮੇਰੇ ਨੇੜੇ ਨਹੀਂ ਆਉਣਾ ਚਾਹੀਦਾ। ਕਿਉਂਕਿ ਸਾਡੀ ਖੁਆਇਸ਼ ਹੈ, ਭੁੱਖ ਹੈ ਸੁੱਖ। ਹੁਣ ਅਸੀਂ ਹਾਸਲ ਕਰਨਾ ਚਾਹੁੰਦੇ ਹਾਂ। ਅਸੀਂ ਆਪਣੇ ਸੱਜੇ ਖੱਬੇ ਵੇਖਿਆ, ਪਿੰਡਾਂ ਵਿੱਚ ਤੁਰ ਕੇ ਫਿਰ ਕੇ ਵੇਖਿਆ, ਸ਼ਹਿਰਾਂ ਤੱਕ ਗਏ, ਦੇਸ਼ਾਂ ਵਿਦੇਸ਼ਾਂ ਤੱਕ ਗਏ। ਸਾਨੂੰ ਲੱਗਿਆ ਵੀ ਸ਼ਾਇਦ ਸਾਡੇ ਨਾਲ ਦੇ ਪਿੰਡ ਵਾਲੇ ਬੜੇ ਸੁਖੀ। ਸਾਨੂੰ ਲੱਗਿਆ ਵੀ ਜਿਹੜੇ ਸਾਡੇ ਤੋਂ ਸੌ ਦੋ ਸੌ ਕਿਲੋਮੀਟਰ ਪਾਸੇ ਸ਼ਹਿਰ ਵਿੱਚ ਰਹਿ ਰਹੇ ਉਹ ਬਹੁਤ ਜ਼ਿਆਦਾ ਸੁਖੀ ਨੇ। ਜਿਹੜੇ ਸੱਤਾਂ ਸਮੁੰਦਰਾਂ ਤੋਂ ਪਾਰ ਰਹਿ ਰਹੇ ਹੈ ਵਿਦੇਸ਼ ਵਿੱਚ, ਸ਼ਾਇਦ ਉਹ ਬਹੁਤ ਸੁਖੀ ਹੈ। ਤੇ ਇਹ ਸੁੱਖ ਨੂੰ ਹਾਸਲ ਕਰਨ ਵਾਸਤੇ ਅਸੀਂ ਨਾਲ ਦਿਆਂ ਪਿੰਡਾਂ ਤੱਕ ਵੀ ਜਾਣ ਤੋਂ ਗੁਰੇਜ਼ ਨਾ ਕੀਤਾ, ਸ਼ਹਿਰਾਂ ਵਿੱਚ ਵੀ ਜਾਣ ਤੋਂ ਗੁਰੇਜ਼ ਨਾ ਕੀਤਾ। ਸੌ ਦੋ ਸੌ ਕਿਲੋਮੀਟਰ ਦਾ ਪੰਧ ਤੈਅ ਕਰਕੇ ਅਸੀਂ ਸੁੱਖ ਹਾਸਲ ਕਰਨ ਵਾਸਤੇ ਗਏ। ਅਸੀਂ ਸੁੱਖ ਹਾਸਲ ਕਰਨ ਵਾਸਤੇ ਸੱਤ ਸਮੁੰਦਰਾਂ ਤੋਂ ਪਾਰ ਵਿਦੇਸ਼ ਵਿੱਚ ਵੀ ਗਏ, ਪਰ ਜੇ ਪੁੱਛਿਆ ਵੀ ਤੁਸੀਂ ਸੁਖੀ ਹੋ, ਤੇ ਹਰ ਇੱਕ ਨੇ ਅੱਗੋਂ ਇਹੀ ਕਿਹਾ, ਨਾ ਜੀ, ਜਾ ਜ਼ਰੂਰ ਆਏ, ਵੇਖ ਜ਼ਰੂਰ ਲਿਆ, ਸਫ਼ਰ ਤੈਅ ਕਰਕੇ, ਪੰਧ ਤੈਅ ਕਰਕੇ, ਪਰ ਸੁੱਖ ਜੀਵਨ ਵਿੱਚ ਅਜੇ ਨਹੀਂ, ਅਜੇ ਆਨੰਦ ਤੋਂ ਸੁੱਖ ਤੋਂ ਵੀ ਹੁਣੇ ਹੀ ਜੀਵਨ ਜੀ ਰਹੇ ਹਾਂ। ਕਿਉਂਕਿ ਅਸੀਂ ਰਸਤਾ ਗਲਤ ਚੁਣ ਬੈਠੇ।
ਹਜ਼ੂਰ ਨੇ ਕਿਹਾ, ਜੋ ਸੁੱਖ ਕੋ ਚਾਹੈ ਸਦਾ, ਜਿਹੜਾ ਸਦੀਵੀ ਸੁੱਖ ਚਾਹੁੰਦਾ, ਜਿਹੜਾ ਕਹਿੰਦਾ ਜੀ ਸੁੱਖ ਮੁੱਕੇ ਹੀ ਨਾ, ਖਤਮ ਹੀ ਨਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਉਹ ਕਹਿੰਦੇ ਕੋਈ ਕੰਮ ਨਾ ਕਰੇ, ਕੱਖ ਨਹੀਂ ਕਰਨ ਦੀ ਲੋੜ ਉਹਨੂੰ, ਉਹ ਇੱਕੋ ਹੀ ਕੰਮ ਕਰੇ। ਹਜ਼ੂਰ ਕਹਿਣਗੇ ਕੈਸਾ ਕੰਮ? ਅਸੀਂ ਪੁੱਛਾਂਗੇ ਕਿੱਦਾਂ ਦਾ ਕੰਮ ਪਾਤਸ਼ਾਹ? ਮਹਾਰਾਜ ਕਹਿਣ ਲੱਗੇ ਸ਼ਰਨ ਰਾਮ ਕੀ ਲੇ। ਸ਼ਰਨ ਲਵੇ ਕਿਹਦੀ? ਰਾਮ ਕੀ, ਨਿਰੰਕਾਰ ਦੀ ਸ਼ਰਨ। ਜਿਹੜਾ ਨਿਰੰਕਾਰ ਦੀ ਸ਼ਰਨ ਵਿੱਚ ਆਏਗਾ, ਜਿਹੜਾ ਹਜ਼ੂਰ ਦੀ ਸ਼ਰਨ ਵਿੱਚ ਆਏਗਾ, ਹਜ਼ੂਰ ਦੀ ਸ਼ਰਨ ਵਿੱਚ ਆਉਣ ਵਾਲਾ ਗੁਰੂ ਗਰੀਬ ਨਿਵਾਜ ਪਾਤਸ਼ਾਹ ਕਹਿੰਦੇ ਸੁੱਖ ਲੈ ਲਏਗਾ। ਕਿਉਂ? ਕਿਉਂਕਿ ਸਤਿਗੁਰੂ ਕਹਿੰਦੇ ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਮੈਂ ਸੰਸਾਰ ਨੂੰ ਵੇਖਿਆ, ਸੰਸਾਰ ਦੇ ਕੋਨੇ-ਕੋਨੇ ਵਿੱਚ ਗਿਆ, ਫੋਲ ਫੋਲ ਕੇ ਵੇਖਿਆ ਵੀ ਕਿਤੋਂ ਸੁੱਖ ਮਿਲ ਜਾਏ, ਸੁੱਖ ਮਿਲ ਜਾਏ, ਪਰ ਕਹਿੰਦੇ ਅਖੀਰੀ ਤੁਰ ਫਿਰ ਕੇ, ਸਫ਼ਰ ਤੈਅ ਕਰਕੇ, ਕੋਨੇ-ਕੋਨੇ ਵਿੱਚ ਜਾ ਕੇ ਅਖੀਰੀ ਪਤਾ ਲੱਗਿਆ ਸੁੱਖ ਨਾ ਨਾਮ ਬਿਨ। ਨਾਮ ਤੋਂ ਬਿਨਾਂ ਸੁੱਖ ਨਹੀਂ, ਨਾਮ ਤੋਂ ਬਿਨਾਂ ਜੀਵਨ ਵਿੱਚ ਆਨੰਦ ਨਹੀਂ ਆ ਸਕਦਾ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਬਚਨ ਬਖਸ਼ਿਆ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ, ਕਹੋ ਨਾਨਕ ਸੁਨ ਰੇ ਮਨਾ। ਮਹਾਰਾਜ ਕਹਿੰਦੇ ਵੇਖਿਓ, ਤੇ ਇਹ ਕੰਮ ਕਰਨ ਤੋਂ, ਇਹ ਕਾਰਜ ਕਰਨ ਤੋਂ ਵਿਹੂਣੇ ਹੋ ਜਾਉ, ਅਧੂਰੇ ਹੀ ਰਹਿ ਜਾਉ ਵੀ ਨਹੀਂ ਆਪਾਂ ਨਹੀਂ ਕਰਨਾ। ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਕਹਿੰਦੇ ਇਹ ਜਿਹੜਾ ਸਰੀਰ ਮਿਲਿਆ ਹੈ, ਆ ਜਿਹੜੀ ਬਾਡੀ ਪ੍ਰਾਪਤ ਹੋਈ ਹੈ, ਦੁਰਲਭ, ਬੜਾ ਕੀਮਤੀ ਜਨਮ ਹੈ। ਦੁਰਲਭ ਮਾਨੁਖ ਦੇਹ ਬੜੀ ਮੁਸ਼ਕਲ ਨਾਲ ਮਿਲਦੀ ਹੈ। ਤੇ ਜੇ ਅਸੀਂ ਪੁੱਛੀਏ ਸਾਹਿਬ ਇਹ ਕਿੰਨਾਂ ਨੂੰ ਪ੍ਰਾਪਤ ਹੁੰਦੀ ਹੈ, ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਜਨ ਨੇ ਉਹਨਾਂ ਨੂੰ ਮਨੁੱਖਾ ਸਰੀਰ ਪ੍ਰਾਪਤ ਹੁੰਦਾ, ਦੂਜਿਆਂ ਨੂੰ ਨਹੀਂ। ਕਹਿਣ ਤੋਂ ਭਾਵ ਹਜ਼ੂਰ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਸੁੱਖ ਹਾਸਲ ਕਰਨ ਦਾ ਇੱਕ ਫਾਰਮੂਲਾ ਸਾਨੂੰ ਦੇ ਰਹੇ ਆ, ਪਰ ਅਫਸੋਸ ਸੁੱਖ ਤਾਂ ਚਾਹੀਦਾ, ਪਰ ਜਿਹੜਾ ਫਾਰਮੂਲਾ ਮੇਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਜਗਤ ਗੁਰੂ ਨੇ ਦਿੱਤਾ, ਉਹ ਨਹੀਂ ਅਸੀਂ ਅਪਣਾਉਣਾ। ਆਨੰਦ ਤੇ ਚਾਹੀਦਾ, ਜਿਹੜਾ ਫਾਰਮੂਲਾ ਸਾਨੂੰ ਸਾਡੀ ਅੰਮ੍ਰਿਤਮਈ ਬਾਣੀ ਦੇ ਵਿੱਚ ਸਤਿਗੁਰਾਂ ਨੇ ਦਿੱਤਾ, ਉਹ ਫਾਰਮੂਲਾ ਅਸੀਂ ਨਹੀਂ ਅਪਣਾਉਣਾ। ਤੇ ਮਾਫ ਕਰਿਓ, ਜੇ ਅਸੀਂ ਮੈਥ ਦੇ ਵਿੱਚ ਸਵਾਲਾਂ ਨੂੰ ਹੱਲ ਕਰਨਾ ਹੋਵੇ ਤੇ ਫੋਰ ਐਗਜ਼ਾਮਪਲਾਂ ਨੂੰ ਵੇਖੀਏ ਨਾ, ਫਾਰਮੂਲੇ ਵਰਤੀਏ ਨਾ, ਤੇ ਮੈਥ ਦੇ ਸਵਾਲ ਹੱਲ ਬਹੁਤ ਮੁਸ਼ਕਲ ਨਾਲ ਹੁੰਦੇ ਆ, ਹੱਲ ਹੁੰਦੇ ਵੀ ਨਹੀਂ। ਜੇ ਸੁੱਖ ਜੀਵਨ ਵਿੱਚ ਲੈਣਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਗਤ ਗੁਰੂ ਦੇ ਚਰਨਾਂ ਵਿੱਚ ਆਏ ਤੋਂ ਬਿਨਾਂ ਨਹੀਂ ਮਿਲਣਾ। ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਵੀ ਠੀਕ ਹੈ ਜੀ, ਅਸੀਂ ਤੇ ਆ ਰਹੇ ਹਾਂ, ਬਹੁਤ ਟਾਈਮ ਤੋਂ ਆ ਰਹੇ ਹਾਂ, ਪਰ ਸੁੱਖ ਤਾਂ ਸਾਡੇ ਜੀਵਨ ਵਿੱਚ ਫਿਰ ਵੀ ਨਹੀਂ। ਸਾਧ ਸੰਗਤ, ਹਜ਼ੂਰ ਦੇ ਪਾਵਨ ਦਰਬਾਰ ਵਿੱਚ ਆਉਣ ਦਾ ਵੀ ਇੱਕ ਬਹੁਤ ਵੱਡਾ, ਕਹਿ ਲਓ, ਪਾਵਨ ਦਰਬਾਰ ਵਿੱਚ ਆਉਣ ਦਾ ਵੀ ਇੱਕ ਰੂਲ ਹੈ। ਕਿਵੇਂ ਆਉਣਾ ਹੈ ਅਸੀਂ, ਕਿਹੜੇ ਤਰੀਕੇ ਨਾਲ ਆਉਣਾ ਹੈ? ਮਤਾ ਸਮਝਿਓ ਵੀ ਅਸੀਂ ਤਨ ਤੇ ਨਵੀਨ ਬਸਤਰ ਪਾ ਕੇ ਆਏ ਸੀ ਤੇ ਆਉਨੇ ਵੀ ਨਵੀਨ ਬਸਤਰ ਪਾ ਕੇ ਜੀ। ਨਹੀਂ ਨਹੀਂ ਸਾਧ ਸੰਗਤ, ਇਸ ਪਾਵਨ ਦਰਬਾਰ ਵਿੱਚ ਜੇ ਆਉਣਾ ਤੇ ਸਾਹਿਬ ਕਹਿੰਦੇ ਇੱਕ ਨਿਯਮ ਹੈ ਇਸ ਪਾਵਨ ਦਰਬਾਰ ਵਿੱਚ ਆਉਣ ਦਾ, ਸਤਿਗੁਰਾਂ ਦੇ ਸਨਮੁਖ ਰਹਿਣ ਦਾ, ਸਤਿਗੁਰੂ ਦੀ ਸ਼ਰਨ ਵਿੱਚ ਆਉਣ ਦਾ। ਉਹ ਜਿਹੜਾ ਫਾਰਮੂਲਾ ਜਾਂ ਜਿਹੜਾ ਨਿਯਮ ਗੁਰੂ ਅਮਰਦਾਸ ਪਾਤਸ਼ਾਹ ਆਪਣੀ ਪਾਵਨ ਬਾਣੀ ਵਿੱਚ ਦੱਸਦੇ। ਮਹਾਰਾਜ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਜਿਹੜਾ ਕਹਿੰਦੇ ਸਿੱਖ ਗੁਰੂ ਦੇ ਸਨਮੁਖ ਹੋਣਾ ਚਾਹੁੰਦਾ ਹੈ, ਸਨਮੁਖ ਹੋਵੈ, ਜੀਉ ਰਹੈ ਗੁਰ ਨਾਲੇ। ਕਹਿੰਦੇ ਜਦੋਂ ਗੁਰੂ ਦੇ ਸਨਮੁਖ ਆਵੇ ਗੁਰਸਿੱਖ, ਗੁਰੂ ਸਾਹਿਬ ਜੀ ਦੇ ਸਨਮੁਖ ਹੋਵੇ, ਤੇ ਇਸ ਤਰ੍ਹਾਂ ਨਹੀਂ ਵੀ ਕੇਵਲ ਅਸੀਂ ਬਾਹਰੋਂ ਆਏ ਤੇ ਆਣ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਖੜੋ ਗਏ। ਮਹਾਰਾਜ ਕਹਿੰਦੇ ਨਹੀਂ ਨਹੀਂ, ਜਦੋਂ ਆਉਣਾ ਗੁਰੂ ਸਾਹਿਬ ਜੀ ਦੇ ਸਨਮੁਖ ਹੋਣਾ, ਉਦੋਂ ਸਾਹਿਬ ਕਹਿੰਦੇ ਜੀਉ ਰਹੈ ਗੁਰ ਨਾਲੇ, ਜੀਉ ਅੰਦਰੋਂ ਗੁਰੂ ਦੇ ਨਾਲ ਹੋਣਾ, ਅਟੈਚਮੈਂਟ ਗੁਰੂ ਦੇ ਨਾਲ ਅੰਦਰੋਂ ਬਣਾਉਣੀ ਹੈ। ਇਹ ਹੈ ਆਉਣ ਦਾ ਤਰੀਕਾ। ਕੋਈ ਇਸ ਤਰ੍ਹਾਂ ਆਵੇ ਤੇ ਫਿਰ ਕਵੇ ਜੀ ਮੈਨੂੰ ਸੁੱਖ ਸੁੱਖ ਨਹੀਂ ਮਿਲੇ, ਉੱਥੇ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਦਰ ਦੇ ਸੇਵਾਦਾਰ ਹੋਣ ਦੇ ਨਾਤੇ ਦੇਣਦਾਰ ਹੋਵਾਂਗੇ। ਕਿਉਂ? ਕਿਉਂਕਿ ਸਾਧ ਸੰਗਤ ਇੱਥੇ ਆਉਣ ਦਾ ਤਰੀਕਾ ਹੀ ਨਹੀਂ ਸਹੀ ਵਰਤਿਆ ਜਾ ਰਿਹਾ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਇਹ ਆ ਆਉਣ ਦਾ ਤਰੀਕਾ ਹਜ਼ੂਰ ਦੀ ਸ਼ਰਨ ਵਿੱਚ।
ਇੱਥੇ ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨਾ ਜਾਣੈ ਕੋਈ। ਜਦੋਂ ਆਉਣਾ ਆਪਾਂ ਆਪ ਛੱਡ ਕੇ ਆਉਣਾ। ਜਦੋਂ ਆਉਣਾ ਉਦੋਂ ਇਹ ਹੋਵੇ ਵੀ ਮੇਰਾ ਗੁਰੂ ਤੋਂ ਬਿਨਾ ਕੋਈ ਨਹੀਂ, ਮੈਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ। ਗੁਰ ਬਿਨ ਅਵਰ ਨਾ ਜਾਣੈ ਕੋਈ। ਕਹੈ ਨਾਨਕ ਗੁਰੂ ਅਮਰਦਾਸ ਪਾਤਸ਼ਾਹ, ਸੁਨੋ ਸੰਤੋ ਸੋ ਸਿੱਖ ਸਨਮੁਖ ਹੋਏ। ਕਹਿੰਦੇ ਉਹ ਗੁਰੂ ਸਾਹਿਬ ਜੀ ਦੇ ਸਨਮੁਖ ਵੀ ਸਮਝਿਆ ਜਾਏਗਾ, ਉਹ ਗੁਰਸਿੱਖ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਉਣ ਵਾਲਾ ਸੁੱਖ ਵੀ ਲਏਗਾ। ਤੇ ਮਹਾਰਾਜ ਕਹਿੰਦੇ ਆਪਣੇ ਆਪ ਦਾ ਮਿਲਿਆ ਹੋਇਆ ਇਹ ਮਨੁੱਖਾ ਜਨਮ ਉਹਨੂੰ ਵੀ ਉਹ ਸਫਲਾ ਕਰ ਲਏਗਾ, ਉਹਦਾ ਉਹ ਮਨੁੱਖਾ ਜਨਮ ਵੀ ਸਫਲ ਹੈ ਪਾਤਸ਼ਾਹ ਕਹਿੰਦੇ। ਪਰ।